ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਦੇ ਬੱਸ ਸਟੈਂਡ ਅਤੇ ਪਿੰਡ ਚੱਬੇਵਾਲ ਵਿਖੇ ਕੇਂਦਰੀ ਜਲ ਸ਼ਕਤੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉਹਨਾਂ ਲਾਭਪਾਤਰੀਆਂ ਅਤੇ ਯੋਗ ਪਾਤਰੀਆਂ ਦੇ ਮਨ ਦੀ ਗੱਲ ਸੁਣੀ। ਇਸ ਮੌਕੇ ਬੋਲਦਿਆਂ ਗਜੇਂਦਰ ਸਿੰਘ ਸ਼ੇਖਾਵਤ ਨੇ ਕਿਹਾ ਕਿ ਭਾਰਤ ਨੂੰ ਵਿਕਸਿਤ ਅਤੇ ਆਤਮ ਨਿਰਭਰ ਬਣਾਉਣ ਲਈ ਹਰ ਪੱਧਰ ਤੇ ਠੋਸ ਯਤਨ ਕੀਤੇ ਜਾ ਰਹੇ ਨੇ।
ਕੇਂਦਰੀ ਜਲ ਸ਼ਕਤੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਨੇ ਕਿਹਾ ਕਿ ਮੋਦੀ ਦੀ ਗਰੰਟੀ ਵਾਲੀ ਗੱਡੀ ਹੁਸ਼ਿਆਰਪੁਰ ਪਹੁੰਚੀ ਹੈ। ਉਹਨਾਂ ਕਿਹਾ ਕਿ ਮੌਜੂਦਾ ਸਰਕਾਰ ਦੇ ਪਿਛਲੇ 10 ਸਾਲ ਦੇ ਕਾਰਜਕਾਲ ਦੌਰਾਨ ਦੇਸ਼ ਵਿੱਚ 24 ਕਰੋੜ ਤੋਂ ਵੱਧ ਲੋਕ ਗਰੀਬੀ ਚੋਂ ਬਾਹਰ ਆਏ ਨੇ। ਇੱਕ ਰਿਪੋਰਟ ਦਾ ਹਵਾਲਾ ਦਿੰਦਿਆਂ ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਲੋਕ ਪੱਖੀ ਨੀਤੀਆਂ ਕਾਰਨ ਇਹ ਸੰਭਵ ਹੋਇਆ ਹੈ, ਜਿਨ੍ਹਾਂ ਦਾ ਮਕਸਦ ਹਰੇਕ ਯੋਗ ਪਾਤਰੀ ਤੱਕ ਲਾਭ ਪਹੁੰਚਾਉਣਾ ਹੈ। ਉਹਨਾਂ ਨੇ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਦਾ ਵੱਧ ਤੋਂ ਵੱਧ ਲਾਭ ਲੈਣ ਦਾ ਸੱਦਾ ਦਿੱਤਾ। ਉਹਨਾਂ ਕਿਹਾ ਕਿ ਵਿਕਸਿਤ ਭਾਰਤ ਸੰਕਲਪ ਯਾਤਰਾ ਦਾ ਮਕਸਦ ਯੋਗ ਪਾਤਰੀਆਂ ਤੱਕ ਕੇਂਦਰ ਸਰਕਾਰ ਦੀਆਂ 17 ਲੋਕ ਹਿੱਤ ਯੋਜਨਾਵਾਂ ਨੂੰ ਪਹੁੰਚਾਉਣਾ ਹੈ ਅਤੇ ਰਜਿਸਟ੍ਰੇਸ਼ਨ ਕਰਨਾ ਹੈ, ਤਾਂ ਜੋ ਹਰ ਲੋੜਵੰਦ ਤੱਕ ਯੋਜਨਾ ਦਾ ਫਾਇਦਾ ਪੁੱਜ ਸਕੇ।
पिछले 10 साल में जिस तरह से माननीय प्रधानमंत्री जी ने एक नया गवर्निंग मॉड्यूल इस देश में दिया कि जो भी योजना लागू करेंगे वो 100% पात्र लोगों तक पहुंचेंगे, इस उद्देश्य के साथ, इस दर्शन के साथ में प्रारंभ की थी। आज उसका प्रभाव दिखाई देता है, देश में करोड़ों करोड़ों गरीबों के जीवन में परिवर्तन आया है।
ਕੇਂਦਰੀ ਮੰਤਰੀ ਨੇ ਡਰੋਨ ਰਾਹੀਂ ਖੇਤਾਂ ਵਿੱਚ ਨੈਨੋ ਖਾਦ ਦਾ ਛਿੜਕਾਅ ਕਰਨ ਦਾ ਸੁਝਾਅ ਦਿੰਦਿਆਂ ਕਿਹਾ ਕਿ ਇਸ ਦੇ ਬਹੁਤ ਵਧੀਆ ਨਤੀਜੇ ਆਉਂਦੇ ਨੇ, ਜਿਸ ਵਿੱਚ ਟਾਈਮ ਵੀ ਘੱਟ ਲੱਗਦਾ ਹੈ ਅਤੇ ਸਮੇਂ ਦੀ ਬਚਤ ਹੁੰਦੀ ਹੈ। ਇਸ ਮੌਕੇ ਤੇ ਹਾਜ਼ਰ ਲੋਕਾਂ ਨੂੰ ਵਿਕਸਿਤ ਭਾਰਤ ਸੰਕਲਪ ਦੀ ਸਹੁੰ ਵੀ ਚੁਕਾਈ ਗਈ। ਕੇਂਦਰੀ ਮੰਤਰੀ ਵੱਲੋਂ ਸਮਾਗਮ ਵਿਖੇ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਲੋਕ ਭਲਾਈ ਸਕੀਮਾਂ ਦੀ ਜਾਣਕਾਰੀ ਦੇਣ ਲਈ ਲਗਾਏ ਗਏ ਸਟਾਲਾਂ ਦਾ ਦੌਰਾ ਵੀ ਕੀਤਾ ਗਿਆ ਅਤੇ ਹਾਜ਼ਰ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਆਮ ਲੋਕਾਂ ਤੱਕ ਸਕੀਮਾਂ ਦਾ ਲਾਭ ਪਹੁੰਚਾਉਣ ਦੀ ਹਦਾਇਤ ਕੀਤੀ।
तो पंजाब में कोई कर रहा है अभी मिलेट्स में काम?
कर रहे हैं।
कितना एरिया अभी तक ऐसा हुआ?
हमारे जिले में सर 2-3 गांव हैं जहाँ पे कुछ फार्मर, हमारे प्रोजेक्ट चल रहा है नेचुरल फार्मिंग का सर, उस प्रोजेक्ट के अंदर हमने क्लस्टर चूज किए हैं फार्मर्स के, तो वहाँ ट्रेनिंग भी लग रही है, डेमोन्स्ट्रेशन भी लग रही है।
ਇਸ ਮੌਕੇ ਉਹਨਾਂ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਤਹਿਤ ਲਾਭਪਾਤਰੀਆਂ ਨੂੰ ਨਵੇਂ ਗੈਸ ਕਨੈਕਸ਼ਨ ਵੀ ਪ੍ਰਦਾਨ ਕੀਤੇ। ਇਹ ਯਾਤਰਾ ਲੋਕਾਂ ਲਈ ਲਾਹੇਵੰਦ ਸਾਬਤ ਹੋ ਰਹੀ ਹੈ। ਉਹਨਾਂ ਮੇਰੀ ਕਹਾਣੀ ਮੇਰੀ ਜ਼ੁਬਾਨੀ ਰਾਹੀਂ ਇਹਨਾਂ ਯੋਜਨਾਵਾਂ ਦੇ ਫਾਇਦਿਆਂ ਬਾਰੇ ਦੱਸਿਆ ਤੇ ਲਾਭਪਾਤਰੀਆਂ ਨੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ।
ਕਿ ਸਾਨੂੰ ਇਹ ਸਾਰੇ ਸਕੀਮਾਂ ਦਾ ਪਤਾ ਚੱਲਿਆ ਵਾ ਕਿ ਸਿਲੰਡਰ ਬਾਰੇ, ਬੇਟੀਆਂ ਦੀ ਸਕੀਮਾਂ ਸਾਰੀਆਂ ਪਤਾ ਚੱਲੀਆਂ ਹੈਗੀਆਂ। ਅਸੀਂ ਮੋਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸਾਡੇ ਵਾਸਤੇ ਸਭ ਕੁਝ ਕੀਤਾ ਹੈਗਾ ਵਾ।
ਅੱਗੇ ਅਸੀਂ ਚੁੱਲ੍ਹਾ ਬਾਲਦੇ ਸੀ ਲੱਕੜ ਦਾ, ਹੁਣ ਸਾਨੂੰ ਫ੍ਰੀ ਉਹਨਾਂ ਨੇ ਸਿਲੰਡਰ ਦਿੱਤੇ।
ਮੈਂ PPF ਦਾ ਖਾਤਾ ਖੁਲਵਾਇਆ, ਇਹ 15 ਸਾਲਾਂ ਦਾ ਖਾਤਾ ਆ। ਇਹਦੇ 'ਚ ਮੈਨੂੰ ਬਹੁਤ ਡਾਕ ਸੰਬੰਧੀ ਮੈਂ ਖਾਤਾ ਖੁਲਵਾਇਆ, ਇਹਦੇ 'ਚ ਬਹੁਤ ਫਾਇਦਾ ਆ PPF 'ਚ।
ਬਿਊਰੋ ਰਿਪੋਰਟ, ਕੈਮਰਾਮੈਨ ਅਮਰ ਸਿੰਘ ਤੇ ਬਲਿੰਦਰ ਠਾਕੁਰ ਨਾਲ ਮੈਂ ਰਮਾ ਸ਼ੰਕਰ, ਦੂਰਦਰਸ਼ਨ ਸਮਾਚਾਰ, ਜਲੰਧਰ।